ਜੈ ਹਿੰਦ ਮੇਰਾ ਨਾਮ ਅਬਦੁਲਸਰ ਮੈਂ ਪਿੰਡ ਪਖਵਾਲਾ ਜ਼ਿਲ੍ਹਾ ਲੁਧਿਆਣਾ ਤੋਂ ਰਹਿਣ ਵਾਲਾ ਪਿਛਲੇ 1 ਸਾਲ ਤੋਂ ਮੈਂ ਖੱਜਲ ਖਾਰ ਹੋ ਰਿਹਾ ਇੱਕ ਇਨਸਾਫ ਦੀ ਲੜਾਈ ਲਈ ਜੋ ਕਿ ਰਿਸ਼ਵਤ ਖੋਰਾ ਨੇ ਮੈਨੂੰ ਤੰਗ ਕੀਤਾ ਹੋਇਆ ਤੇ ਉਹਨਾਂ ਨਾਲ ਸਿਵਲ ਪ੍ਰਸ਼ਾਸਨ ਜੋ ਉੱਚ ਅਧਿਕਾਰੀ ਨੇ ਮਲੇ ਕੋਟਲਾ ਜ਼ਿਲ੍ਹੇ ਦੇ ਉਹ ਵੀ ਪੂਰਾ ਉਹਨਾਂ ਨਾਲ ਸਾਥ ਦੇ ਰਹੇ ਨੇ ਸਿਰਫ ਇੱਕ ਬੰਦੇ ਤੇ ਮਾਮੂਲੀ ਜਿਨ੍ਹਾਂ ਨੇ 420 ਦਾ ਪਾਚਾ ਕੀਤਾ ਪੂਰੀ ਤਰ੍ਹਾਂ ਮੈਨੂੰ ਇਨਸਾਫ ਮਿਲੇ ਐਜਾ ਕੋਈ ਕੰਮ ਨਹੀਂ ਕੀਤਾ ਉਲਟਾ ਮੈਨੂੰ ਕੋਰਟ ਤੇ origianlly ਇਹਨਾਂ ਨੇ ਹੋਰ ਖਸਾਰ ਰਹੇ ਨੇ ਦੇਖੋ ਜੀ ਮੇਰਾ ਇਹ ਪ੍ਰੋਟੈਸਟਾ ਡੀਸੀ ਮਿੰਟ ਕੋ ਉਪਰ ਬਲਣਾ ਸੱਚ ਨੂੰ फांसी ਅਤੇ ਝੂਠ ਤੇ ਰਿਸ਼ਵਤ ਖੋਰਾ ਨੂੰ ਤਗਮੇ ਜਿੱਤੇ ਦਿੱਤੇ ਜਾ ਰਹੇ ਆ ਉਹ ਮੈਂ ਕਿਉਂ ਕਹਿ ਰਿਹਾ ਕਿਉਂਕਿ ਇਹਦੇ ਵਿੱਚ ਪਟਵਾਰੀ ਜੋ ਇਨਵੋਲਵ ਸੀ ਜਿਨੇ ਝੂਠੇ ਜਿਹੜਾ ਹੈਗੇ ਮੇਰੇ ਸਟੇ ਤੇ ਫਰਦੇ ਦੀ ਉੱਤੇ ਝੂਠੇ ਸਟੇ ਆਰਡਰ ਦਰਜ ਕਰਤੇ ਸੀ ਇੱਕ ਸਿਰਫ ਜਿਮਨੀ ਆਰਡਰ ਤੇ ਜੋ ਕਿ ਸਟੇ ਆਰਡਰ ਨਹੀਂ ਸੀ ਆਪਣੇ ਕੋਲੋਂ ਫਰਜੀ ਬਣਾਏ ਰਿਸ਼ਵਤ ਲੈ ਕੇ ਬਣਾਏ ਕਿਉਂਕਿ ਮੈਂ ਨਹੀਂ ਕਹਿ ਰਿਹਾ ਇਹ ਰਿਸ਼ਵਤ ਦੇਣ ਵਾਲਾ ਕਹਿ ਰਿਹਾ ਜਿਨੇ ਸਟੇ ਚੜਵਾਈ ਆ ਉਹ ਬੰਦਾ ਕਹਿ ਰਿਹਾ ਕਿ ਮੈਂ ਪਟਵਾਰੀ ਤੇ तहसीलदार ਨੂੰ ਰਿਸ਼ਵਤ ਦਿੱਤੀ ਆ ਉਹ ਸਖਸ ਇਹ ਆ ਜੀ ਮੈਂ ਤੁਸੀਂ ਦੇਖ ਸਕਦੇ ਹੋ ਮੰਡੀ ਅਹਮਦਗੜ ਦਾ ਜੋ ਕਿ ਡਿਫਾਲਟਰ ਕਿਸਾਨਾਂ ਦੇ ਵਿੱਚ ਕਾਫੀ ਇਸ ਟਾਈਮ ਅੱਗੇ ਚੱਲੇ ਆ ਕੋਈ ਬੈਂਕਾਂ ਲਈ ਬੈਂਕਾਂ ਦਾ ਕੋਈ ਹੈਗਾ ਕੋਈ ਲਿਆ ਹੋਇਆ ਤੇ ਬਾਕੀ ਕੋਰਟ ਨੂੰ ਗੁੰਮਰਾ ਕਰਨ ਦੇ ਮੇਰੇ ਕੋਲ ਬਹੁਤ ਸਬੂਤ ਨੇ ਜਿਹੜੇ ਕੋਰਟਾਂ ਨੂੰ ਇਹ ਗੁੰਮਰਾ ਕਰ ਰਿਹਾ ਉਹ ਮੈਂ ਅਗਰ ਉਹਦੀ ਜਾਂਚ ਹੋਵੇ ਮੈਨੂੰ ਕੋਈ ਜੁਡੀਸ਼ੀਅਲਲੀ ਮਤਲਬ ਕੋਈ ਮੇਰੇ ਕੋਲੇ ਮੈਨੂੰ ਦੱਸਣਾ ਮੈਨੂੰ ਮੌਕਾ ਦੇਣਾ ਕੋਈ ਹਾਈ ਕੋਰਟ ਜਾਂ ਸੈਸ਼ਨ ਕੋਰਟ ਜਾਂ ਕੋਈ ਵੀ ਯੂ ਅਥੋਰਟੀਆ ਮੈਨੂੰ ਜਦੇ ਮੌਕਾ ਤਾਂ ਮੈਂ ਉਹਨਾਂ ਨੂੰ ਇਹ ਚੀਜ਼ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗਾ ਕਿ ਕਿਵੇਂ ਉਹ ਇਹ ਬੰਦਾ ਸਾਡੀਆਂ ਭਾਰਤ ਸਰਕਾਰ ਨੂੰ ਸਾਡੀ ਪੰਜਾਬ ਸਰਕਾਰ ਨੂੰ ਤੇ ਸਾਡੀਆਂ ਅਦਾਲਤਾਂ ਨੂੰ ਤੇ ਜੱਜ ਸਾਹਿਬਾਨਾਂ ਨੂੰ ਕਿਵੇਂ ਗੁੰਮਰਾਹ ਕਰ ਰਿਹਾ ਉਹਦੇ ਸਬੂਤ ਮੈਂ ਦਊਂਗਾ ਇਹ ਖੁਦ ਖੁਦ ਦੇ ਅਤੋਂ ਸਬੂਤ ਆਉਣਗੇ ਉਹ ਇਹ ਮੈਂ ਇੱਕ ਪੀੜਤਾ ਜੋ ਇੱਕ ਸਾਲ ਤੋਂ ਨਿਆਂ ਮੰਗ ਰਿਹਾ ਮੇਰੀ ਆਪ ਸਭ ਜੀ ਅੱਗੇ ਬੇਨਤੀ ਆ ਮੇਰੇ ਜ਼ਰੂਰ ਆ ਜੋ ਮੇਰੇ ਨਾਲ ਹੋਇਆ ਉਹੀ ਲਿਖ ਰਹੇ ਆ ਫੌਜੀ ਜਵਾਨ ਨੇ ਤੇ ਉਸਦਾ ਪਰਿਵਾਰ ਕਾਰਿਆ ਇਨਸਾਫ ਲਈ 1 ਸਾਲ ਤੋਂ ਤੱਕੇ ਦੂਜਾ ਜੀ ਆ ਦੇਖ ਲਓ ਮੈਂ ਹੁਣ ਅੱਜ ਇਹ ਬਿਜ਼ਨਸ ਦੀ ਹੈਗੀ ਆ ਕੰਪਲੇਨ ਜੋ ਕੀਤੀ ਸੀ ਉਹਦਾ ਲੈਟਰ ਆਇਆ ਹੋਇਆ ਤੇ ਦੂਜੀ ਗੱਲ ਇਹ ਦੇਖੋ ਜੀ ਜਿੰਨੀ ਵਾਰ ਮੈਨੂੰ ਇਹਨਾਂ ਨੇ ਨੋਟਿਸ ਭੇਜਿਆ ਬਿਆਨ ਲਈ ਮੈਂ 19 ਵਾਰ ਬਿਆਨ ਦੇਣ ਲਈ ਗਿਆ ਇਹ ਮੇਰਾ ਬੱਚਾ ਜੋ 12 ਸਾਲ ਦਾ ਡਿਸੇਬਲਡ ਆ 12 ਸਾਲ ਔਨ ਬੈੱਡ ਆ ਇਹ ਫਿਜ਼ੀਕਲੀ ਔਰ ਮੈਂਟਰੀ 100% ਡਿਸੇਬਲਡ ਆ ਔਰ ਇਹ ਦੇਖੋ ਰਿਸ਼ਵਤ ਖੋਰ ਪਡਵਾਰੀ ਤੇ ਤਸਫੀਲਦਾਰ ਤੇ ਰਿਸ਼ਵਤ ਦੇਣ ਵਾਲੇ ਦੇ ਨਾਲ ਹੈ ਮਲੇਰਕੋਟਲਾ ਪ੍ਰਸ਼ਾਸਨ ਇਹ ਸੱਸ ਹੈ ਮੈਂ ਇਹਨੂੰ ਕਰ ਸਕਦਾ ਕਿ ਕੋਈ ਡਾਕਟਰ ਪਲਵੀ ਜੋ ਨੇ ਡੀਸੀ ਮਲੇਰਕੋਟਲਾ ਮੇਰੀ ਕੋਈ ਸੰਭਾਈ ਨਹੀਂ ਕਰੇ ਦੂਜਾ ਇਹ ਦੇਖੋ ਕਈ ਵਾਰ ਬੁਲਾਇਆ ਤਾਂ ਚਲੋ ਫੋਟੋਆਂ ਮੈਂ ਤਾਂ ਦੋ ਲਾਸਟ ਟਾਈਮ ਖਿੱਚੀਆਂ ਨੇ ਕਿਉਂਕਿ ਜਦੋਂ ਮੇਰੀ ਸੰਭਾਈ ਨਹੀਂ ਹੋ ਰਹੀ ਸੀ ਬਾਰ ਬਾਰ ਬੁਲਾ ਰਹੇ ਸੀ ਤੇ ਦੋ ਵਾਰ ਇਹ ਫੋਟੋ ਕਿੱਕੀਆਂ ਨਹੀਂ ਸਬੂਤ ਜੋ ਲੈਟਰ ਨੇ ਮੇਰੇ ਕੋਲ ਪਏ ਨੇ ਉਹ ਦਿਖਾ ਦਾਂਗਾ ਕਿੰਨੀ ਵਾਰ ਬੁਲਾਇਆ ਇਹ ਫਿਰ ਇੰਨੇ ਕੋ ਸੋਣ ਤੋਂ ਬਾਅਦ ਡੀਸੀ ਮਲੇਰਕੋਟਲਾ ਵੱਲੋਂ ਮੈਨੂੰ ਫਿਰ ਲੈਟਰ ਕੱਢਿਆ ਗਿਆ ਕਿ ਨਿੱਜੀ ਆਪਣੇ ਬਿਆਨ ਦਰਜ ਕਰਾਓ ਜਦ ਕਿ ਨਿੱਜੀ ਤੌਰ ਤੇ ਮੈਂ ਕਹਿ ਵੀ ਚੁੱਕਿਆ ਹਾਂ ਹਰ ਕੰਪਲੇਂਟ ਕਹਿ ਚੁੱਕਿਆ ਕਿ ਮੇਰੇ ਬਿਆਨ ਸ਼ੁਰੂ ਤੋਂ ਹੀ ਹੈ ਮੈਂ ਇਨਸਾਫ ਚਾਹੁੰਨਾ ਮੈਂ ਇਹਨਾਂ ਲਈ ਸਜ਼ਾ ਚਾਹੁੰਨਾ ਇਹ ਸਬੂਤ ਨੇ ਜੋ ਵੀ ਕੋਈ ਜੋ ਵੀ ਮੇਰਾ ਭਰਾ ਮੈਨੂੰ ਚੈੱਕ ਦੇਖੂਗਾ ਮੇਰੀ ਇਹ ਵੀਡੀਓ ਨੂੰ ਬទ-ਬទ ਸ਼ੇਅਰ ਕਰੋ ਮੈਂ ਚੰਡੀਗੜ੍ਹ ਪਹੁੰਚ ਚੁੱਕਿਆ ਤੇ ਮੈਂ ਚੰਡੀਗੜ੍ਹ ਇੱਕ ਪੰਜਾਬ ਸਰਕਾਰ ਤੇ ਗਵਰਨਰ ਹਾਊਸ ਤੱਕ ਮੈਂ ਮਾਰਚ ਕਰੂੰਗਾ ਤਾਂ ਕਿ ਮੈਨੂੰ ਇਨਸਾਫ ਮਿਲੇ ਹੋ ਸਕਦਾ ਹੈ ਮੇਰੀ ਨੌਕਰੀ ਨੂੰ ਵੀ ਖਤਰਾ ਹੋ ਉਹਦੇ ਜ਼ਿੰਮੇਵਾਰ ਇਹ ਹੋਣਗੇ ਕਿਉਂਕਿ ਮੈਨੂੰ ਮਜਬੂਰ ਕੀਤਾ ਨਾ ਨੇ ਮੈਂ ਤਾਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਹੈ ਤੇ ਇੱਕ ਇਹ ਆ ਇਹ ਸਚਾਈਆ ਜੋ ਕੋੜੀ ਸਚਾਈਆ ਅੱਜ ਦੀ ਆ ਮੈਂ ਲਿਖ ਰਿਹਾ ਚੋਰਾਂ ਦੇ ਬਸ ਪੈ ਕੇ ਭਾਰਤ ਮਾਂ ਕਰਵਾਉਂਦੀ ਹੈ ਇਹ ਸੱਚ ਹੈ ਇਹ ਹੁਣ ਇਹਨਾਂ ਨੂੰ ਰਿਸ਼ਵਤ ਖੋਰਾਂ ਨੂੰ ਕੀ ਨਾਮ ਦਿੱਤਾ ਜਾ ਸਕਦਾ ਹੈ ਇਹ ਤੁਸੀਂ ਆਪ ਡਿਸਾਈਡ ਕਰ ਲਓ ਮਾਲ ਮੇਕਮੇ ਵੱਲੋਂ ਵੀ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਓਐਸਡੀ ਰਾਜਵੀਰ ਸਰ ਜੋ ਆਪਣੇ ਸੀਐਮ ਸਾਹਿਬ ਦੇ ਨੇ ਉਹਨਾਂ ਨਾਲ ਮੇਰੀ ਕਾਲ ਤੇ ਵੀ ਗੱਲ ਹੋਈ ਆ ਉਹਨਾਂ ਨੂੰ ਮੈਂ WhatsApp ਤੇ ਸਬੂਤ ਵੀ ਭੇਜੇ ਨੇ ਮੇਰੀ ਕੋਈ ਸੁਣਵਾਈ ਨਹੀਂ ਹੈ ਜੋ ਆਪਣੇ ਕੁਲਦੀਪ ਸਿੰਘ ਢਾਲੀਵਾਲ ਜੀ ਮਾਨਯੋਗ ਉਹ ਮੰਤਰੀ ਨੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਉਹਨਾਂ ਤੱਕ ਮੈਂ ਕੁਝ ਬਹੁਤ ਚੀਜ਼ਾਂ ਜਗ੍ਹਾ ਤੇ ਅਪਰੋਚਾ ਕੀਤੀਆਂ ਪਰ ਮੈਨੂੰ ਕੋਈ ਇਨਸਾਬ ਨਹੀਂ ਹਾਂ ਮਾਲਮੇਕਵੇ ਦੇ ਕੋਈ ਵੀ ਮਨਿਸਟਰ ਸਾਹਿਬ ਨੇ ਚੀਫ ਸਕੱਟਰੀ ਸਾਹਿਬ ਤੱਕ ਔਰ ਮਾਲਮੇਕਵੇ ਦੇ ਉੱਚ ਅਧਿਕਾਰੀਆਂ ਤੱਕ ਮੈਂ ਆਪਣੀ ਆਵਾਜ਼ ਬੁਲੰਦ ਕਰ ਚੁੱਕਿਆ ਲੈਟਰ ਭੇਜ ਚੁੱਕਿਆ ਹੁਣ ਮੇਰੇ ਲਾਸਟ ਫੇਰ ਅਜੇ ਹੀ ਮੰਗਾ ਡੀਜੀਪੀ ਨੂੰ ਨਿਰਵੀ ਸਾਹਿਬ ਨੂੰ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ ਜਿਹੜੀਆਂ ਧਾਰਾਵਾਂ ਨਹੀਂ ਲੱਗੀਆਂ ਉਹਦੇ ਵਿੱਚ ਸਰਕਾਰੀ ਵਕੀਲ ਤੋਂ ਅਮੈਂਡਮੈਂਟ ਕਰਾ ਕੇ ਉਹ ਧਾਰਾਵਾਂ ਦੱਜ ਕੀਤੀਆਂ ਜਾਣ ਅਤੇ ਤਹਿਸੀਲਦਾਰ ਤੇ ਪਟਵਾਰੀ ਨੂੰ ਉਹਨਾਂ ਦੇ ਵਿੱਚ ਨੋਮਿਨੇਟ ਕੀਤਾ ਜਾਵੇ ਔਰ ਮੇਰੀ ਫੇਰ ਵੀ ਜੋ ਵੀ ਮੈਨੂੰ ਇਸ ਗੱਡੀ ਨੂੰ ਦੇਖੇ ਮੈਨੂੰ ਦੇਖੇ ਭਰਾ ਉਹ ਵੀਡੀਓ ਸੋਸ਼ਲ ਮੀਡੀਆ ਤੱਕ ਲੋਕਾਂ ਤੱਕ ਕੱਲੇ-ਕੱਲੀ ਗਲੀ ਤੱਕ ਪਹੁੰਚਾ ਦੇ ਤਾਂ ਕਿ ਸਰਕਾਰ ਦੇ ਕੰਨੀ ਥੋੜੀ ਜੂੰ ਸਰਕੇ ਉਹਨਾਂ ਨੂੰ ਪਤਾ ਲੱਗੇ ਇੱਕ ਪਾਸੇ ਕਰਿਆ ਸੀਦਾਂ ਦਾ ਸੀ ਉਹ ਕਰਦੇ ਆ ਅਸੀਂ ਫੌਜੀ ਜਵਾਨਾਂ ਨਾਲ ਪਿਆਰਾ ਅਸੀਂ ਤਾਂ ਸ਼ਰਦਾ ਤੇ ਬੈਠੇ ਸਾਡੇ ਘਰ ਸੁਰੱਖਿਆਤ ਨਹੀਂ ਹੈਗੇ ਉਹ ਉਹਦੀ ਜ਼ਿੰਮੇਵਾਰੀ ਕਿਸ ਦੀ ਹੈ ਕਿ ਇਹ ਨਾ ਵੀ ਪਤਾ ਤੁਹਾਡੀ ਨੌਲ ਚ ਲਿਆਉਣ ਤੋਂ ਬਾਅਦ ਵੀ ਸਾਡੇ ਇਹ ਹਾਲ ਨੇ ਤਾਂ ਮੈਂ ਨਹੀਂ ਮੰਨਦਾ ਕਿ ਕੋਈ ਸਾਡੇ ਲਈ ਮਤਲਬ ਫੌਜੀ ਜਵਾਨਾਂ ਲਈ ਕੋਈ ਸੱਚਾ ਸੁੱਚਾ ਆਏਗਾ ਸ਼ਹੀਦਾਂ ਲਈ ਬਿਆਨ ਆ ਜਾਂਦੇ ਆ ਸਰਕਾਰਾਂ ਦੇ ਮੰਤਰੀਆਂ ਦੇ ਉੱਚ ਅਧਿਕਾਰੀਆਂ ਦੇ ਕਿ ਫੌਜੀ ਤਾਂ ਐ ਕਰਾਂਗੇ ਅਸੀਂ ਐ ਕਰਾਂਗੇ ਆ ਹਾਲਾਤ ਨੇ ਫੌਜੀ ਜਵਾਨਾਂ ਦੇ ਮੇਰਾ ਬ੍ਰਦਰ ਇਨ ਲਾ ਮੇਰੀ ਵਾਈਫ ਦਾ ਬ੍ਰਦਰ ਸ਼ਹੀਦ ਆ ਸੌਰੇ ਚੱਕਰ ਆ ਇਹ ਵੀ ਪਤਾ ਸਾਰਿਆਂ ਨੂੰ ਇਹ ਹਾਲਾਤ ਨੇ ਸਾਡੇ ਧੰਨਵਾਦ ਜੀ ਗਿਆ